ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੀਆਂ ਜਿੰਦਾਂ ਵੱਡੇ ਸਾਕੇ ਭਾਗ 17ਵਾਂ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫੇਰ ਗੁਰਮੁਖ ਸਿੰਘ ਹੁਰੀ ਲੰਗਰ ਛਕਣ ਲੰਗਰ ਹਾਲ ਵਿੱਚ ਗਏ। ਲੰਗਰ ਹਾਲ ਵਿੱਚ ਉਹ ਮੁੰਡਾ ਬੈਠਾ ਲੰਗਰ ਛਕ ਰਿਹਾ ਸੀ। ਗੁਰਮੁਖ ਸਿੰਘ ਉਸ ਨੂੰ ਕਹਿਣ ਲੱਗੇ ਕਿ ਬੇਟਾ, ਜਾਣ ਲੱਗੇ ਮੈਨੂੰ ਮਿਲ ਕੇ ਜਾਵੀਂ। ਗੁਰਮੁਖ ਸਿੰਘ ਵੀ ਲੰਗਰ ਛਕ ਲਿਆ ਤੇ ਉਹ ਲੜਕਾ ਉਹਨਾਂ ਕੋਲ ਆ ਗਿਆ। ਬੱਚੇ ਵੀ ਗੁਰਮੁਖ ਸਿੰਘ ਕੋਲ ਆ ਗਏ। ਗੁਰਮੁਖ ਸਿੰਘ: ਪੁੱਤਰ, ਤੂੰ ਕਿੱਥੇ ਦਾ ਰਹਿਣ ਵਾਲਾ ਹੈ? ਮੈਂ ਬਾਪੂ ਜੀ ਚਮਕੌਰ ਸਾਹਿਬ ਦਾ ਹੀ ਰਹਿਣ ਵਾਲਾ ਹਾਂ। ਗੁਰਮੁਖ ਸਿੰਘ: ਤੈਨੂੰ ਪਤਾ ਹੈ ਕਿ ਇਸ ਸ਼ਹਿਰ ਦੀ ਮਹੱਤਤਾ ਕੀ ਹੈ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਇਆ ਸੀ ਇੱਥੇ। ਸਾਡੀ ਖਾਤਰ ਤੇ ਅਸੀਂ ਆਹ ਕਦਰ ਪਾਈ। ਜਦੋਂ ਸਿੱਖ ਦੇ ਕੇਸ ਦਾੜ੍ਹੀ ਪ੍ਰਕਾਸ਼ ਹੋਣ, ਸਿਰ ਤੇ ਦਸਤਾਰ ਸਜਾਈ ਹੋਵੇ ਤਾਂ ਲੋਕ ਸਰਦਾਰ ਜੀ ਕਹਿ ਕੇ ਇੱਜ਼ਤ ਦਿੰਦੇ ਹਨ, ਐਵੇਂ ਧੱਕੇ ਨਹੀਂ ਮਾਰਦੇ ਜਿਵੇਂ ਤੈਨੂੰ ਮਾਰ ਰਹੇ ਸੀ। ਇਹ ਸਭ ਤੇਰੇ ਨਾਲ ਇਸ ਲਈ ਹੋ ਰਿਹਾ ਸੀ ਕਿਉਂਕਿ ਤੂੰ ਗੁਰੂ ਤੋਂ ਬੇਮੁਖ ਹੋ ਗਿਆ। ਹਰਸਿਮਰਨ: ਸੱਚੀ ਬਾਪੂ ਜੀ, ਮੈਨੂੰ ਆਪਣੇ ਆਪ ਤੇ ਸ਼ਰਮ ਆ ਗਈ। ਮੈਨੂੰ ਆਪਣੀ ਮਾਂ ਦਾ ਰੋਂਦਾ ਚਿਹਰਾ ਲਾਹਨਤਾਂ ਪਾ ਰਹੀਆਂ ਸੀ ਤਾਂ ਹੀ ਇੱਥੇ ਮੈਂ ਆਇਆ ਸੀ। ਗੁਰਮੁਖ ਸਿੰਘ: ਕੀ ਪੁੱਤਰ, ਹੁਣ ਤੂੰ ਮੇਰੀ ਇੱਕ ਹੋਰ ਗੱਲ ਮੰਨੇਗਾ? ਲੜਕਾ ਕਹਿੰਦਾ, ਬਾਪੂ ਜੀ, ਮੈਂ ਤੁਹਾਡੀ ਹਰ ਗੱਲ ਮੰਨਾਂਗਾ। ਗੁਰਮੁਖ ਸਿੰਘ: ਪੁੱਤਰ, ਹੁਣ ਤੂੰ ਹਰ ਰੋਜ਼ ਗੁਰਦੁਆਰਾ ਸਾਹਿਬ ਆ ਕੇ ਲੰਗਰ ਵਿੱਚ ਬਰਤਨਾਂ ਦੀ ਸੇਵਾ ਕਰਿਆ ਕਰ। ਸੇਵਾ ਕਰਦਿਆਂ ਤੇਰਾ ਮਨ ਨਸ਼ੇ ਤੋਂ ਦੂਰ ਰਹੇਗਾ ਤੇ ਗੁਰੂ ਘਰ ਨਾਲ ਜੁੜੇਗਾ। ਤੇਰੀ ਮਾਂ ਦੇ ਮਨ ਨੂੰ ਵੀ ਖੁਸ਼ੀ ਮਿਲੇਗੀ। ਮਾਂ ਵੀ ਰੱਬ ਦਾ ਰੂਪ ਹੀ ਹੁੰਦੀ ਹੈ। ਮਾਂ ਖੁਸ਼ ਤਾਂ ਰੱਬ ਵੀ ਖੁਸ਼ ਹੁੰਦਾ ਹੈ। ਤੇਰੇ ਨਾਂ ਕਿੰਨਾ ਸੋਹਣਾ ਰੱਖਿਆ ਤੇਰੀ ਮਾਂ ਨੇ, ਹਰਸਿਮਰਨ, ਭਾਵ ਹਰੀ ਦਾ ਸਿਮਰਨ। ਇਸ ਕਰਕੇ ਤੂੰ ਪਰਮਾਤਮਾ ਦਾ ਨਾਮ ਜਪਿਆ ਕਰ। ਕੇਸ ਰੱਖ ਕੇ ਅੰਮ੍ਰਿਤ ਛਕ ਕੇ ਸਿੰਘ ਸੱਜ। ਜੀ ਬਾਪੂ ਜੀ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਮਾੜੀਆਂ ਆਦਤਾਂ ਛੱਡਣ ਦੀ, ਵਿਸਾਖੀ ਤੱਕ ਅੰਮ੍ਰਿਤ ਛਕ ਕੇ ਸਿੰਘ ਸੱਜਣ ਦੀ। ਬਹੁਤ ਸ਼ੁਕਰੀਆ ਬਾਪੂ ਜੀ, ਮੈਨੂੰ ਇੰਨੇ ਪਿਆਰ ਨਾਲ ਸਮਝਾਉਣ ਲਈ। ਹੁਣ ਤੱਕ ਮੈਨੂੰ ਸਭ ਨੇ ਦੁਤਕਾਰਿਆ ਹੀ ਹੈ, ਇਸ ਤਰ੍ਹਾਂ ਪਿਆਰ ਨਾਲ ਕਿਸੇ ਨੇ ਨਹੀਂ ਸਮਝਾਇਆ। ਉਹ ਬਾਪੂ ਜੀ ਦੇ ਗੋਡੀ ਹੱਥ ਲਾ ਕੇ ਚਲਾ ਜਾਂਦਾ ਹੈ। ਪ੍ਰਭਜੋਤ: ਬਾਪੂ ਜੀ, ਇਸ ਅੰਕਲ ਜੀ ਨੂੰ ਗੁਰਦੁਆਰੇ ਵਿੱਚ ਕਿਉਂ ਨਹੀਂ ਜਾਣ ਦਿੰਦੇ ਸੀ? ਗੁਰਮੁਖ ਸਿੰਘ: ਪੁੱਤਰ, ਉਸਨੇ ਨਸ਼ਾ ਕੀਤਾ ਹੋਇਆ ਸੀ ਤੇ ਨਸ਼ਾ ਕਰਕੇ ਗੁਰਦੁਆਰਾ ਸਾਹਿਬ ਵਿੱਚ ਨਹੀਂ ਜਾਂਦੇ। ਪ੍ਰਭਜੋਤ: ਬਾਪੂ ਜੀ, ਹੁਣ ਇਹ ਨਸ਼ਾ ਕੀ ਹੁੰਦਾ ਹੈ? ਗੁਰਮੁਖ ਸਿੰਘ: ਪੁੱਤਰ, ਸ਼ਰਾਬ ਜਾਂ ਕੋਈ ਹੋਰ ਨਸ਼ਾ ਜਿਸ ਨਾਲ ਬੰਦੇ ਦੀ ਅਕਲ ਮਾਰੀ ਜਾਂਦੀ ਹੈ, ਉਹ ਨਸ਼ਾ ਹੁੰਦਾ ਹੈ। ਜਸਬੀਰ ਸਿੰਘ: ਬਾਪੂ ਜੀ, ਸਾਡੀ ਨੌਜਵਾਨੀ ਪਤਾ ਨਹੀਂ ਕਿਉਂ ਭਟਕ ਰਹੀ ਹੈ। ਕੇਸ ਕਟਾ ਕੇ ਨਸ਼ਿਆਂ ਦੀ ਦਲਦਲ ਵਿੱਚ ਫਸਦੇ ਜਾ ਰਹੇ ਹਾਂ। ਪੰਜਾਬ ਵਿੱਚ ਜਿੰਨਾ ਸਿੱਖੀ ਦਾ ਪ੍ਰਚਾਰ ਵੱਧ ਹੋ ਰਿਹਾ ਹੈ, ਨੌਜਵਾਨ ਸਿੱਖੀ ਤੋਂ ਦੂਰ ਹੋ ਰਹੇ ਨੇ।
ਗੁਰਮੁਖ ਸਿੰਘ, ਪੁੱਤਰ, ਅੱਜ ਦੇ ਬੱਚਿਆਂ ਨੂੰ ਸਹੀ ਪਰਵਰਿਸ਼ ਨਹੀਂ ਮਿਲ ਰਹੀ। ਅੱਜ ਦੇ ਮਸ਼ੀਨੀ ਯੁੱਗ ਵਿੱਚ ਸਭ ਨੂੰ ਇੱਕ ਦੂਜੇ ਤੋਂ ਅੱਗੇ ਵਧਣ ਦੀ ਹੋੜ ਲੱਗੀ ਹੈ। ਇਸ ਕਰਕੇ ਸਭ ਪੈਸਾ ਕਮਾਉਣ ਦੀ ਦੌੜ ਵਿੱਚ ਲੱਗੇ ਹਨ। ਸਾਡੇ ਕੋਲ ਕਾਰਾਂ, ਕੋਠੀਆਂ, ਟੈਲੀਵਿਜ਼ਨ, ਫੋਨ ਸਭ ਕੁਝ ਚਾਹੀਦਾ ਹੈ। ਭਾਵੇਂ ਕਿਵੇਂ ਵੀ ਪੈਸਾ ਕਮਾਇਆ ਜਾਵੇ, ਪੈਸਾ ਕਮਾਉਣ ਦੇ ਚੱਕਰ ਵਿੱਚ ਅਸੀਂ ਆਪਣੀ ਅਸਲੀ ਦੌਲਤ ਬੱਚਿਆਂ ਤੇ ਧਿਆਨ ਨਹੀਂ ਦੇ ਸਕਦੇ ਤੇ ਉਹਨਾਂ ਨੂੰ ਆਪਣੇ ਹੱਥੋਂ ਗਵਾ ਬੈਠਦੇ ਹਾਂ। ਅਸੀਂ ਸੋਚਦੇ ਹਾਂ ਕਿ ਬੱਚਿਆਂ ਨੂੰ ਸਭ ਸੁੱਖ ਸਹੂਲਤਾਂ ਦਿੱਤੀਆਂ ਜਾਣ, ਪਰ ਉਹਨਾਂ ਨੂੰ ਚੰਗੇ ਗੁਣ ਨਾ ਦਿੱਤੇ ਤਾਂ ਉਹ ਸੁੱਖ ਸਹੂਲਤਾਂ ਦੀ ਗਲਤ ਵਰਤੋਂ ਕਰਨ ਲੱਗਦੇ ਹਨ। ਹਰਦੀਪ, ਬਿਲਕੁਲ ਠੀਕ ਕਿਹਾ ਤੁਸੀਂ ਬਾਪੂ ਜੀ। ਸਾਡੇ ਸਕੂਲ ਵਿੱਚ ਜਿੰਨੇ ਤਕੜੇ ਘਰਾਂ ਦੇ ਮੁੰਡੇ ਪੜ੍ਹਦੇ ਹਨ, ਪਰ ਲਗਭਗ ਸਾਰੇ ਵਿਗੜੇ ਹੋਏ ਹਨ। ਬੁਲਟ, ਮੋਟਰਸਾਈਕਲ, ਸੈੱਲ ਫੋਨ ਲੈ ਕੇ ਘੁੰਮਦੇ ਰਹਿੰਦੇ ਹਨ, ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ। ਬਸ ਕੋਈ ਹੀ ਸਮਝਦਾਰ ਹੈ। ਗੁਰਮੁਖ ਸਿੰਘ, ਮਾਂ-ਬਾਪ ਨੇ ਬੱਚਿਆਂ ਨੂੰ ਕਦੇ ਬਾਣੀ ਨਾਲ ਜੋੜਿਆ ਹੀ ਨਹੀਂ, ਕਦੇ ਦੱਸਿਆ ਹੀ ਨਹੀਂ ਸਾਡਾ ਇਤਿਹਾਸ ਕਿੰਨਾ ਮਹਾਨ ਹੈ ਤੇ ਕੁਰਬਾਨੀਆਂ ਨਾਲ ਭਰਿਆ ਹੈ। ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਖੁਦ ਇਸ ਨਰਕ ਵੱਲ ਧੱਕ ਰਹੇ ਹਾਂ। ਉਹਨਾਂ ਨੂੰ ਮਾਰ ਕੁੱਟ ਤੇ ਧੱਕੇ ਮਾਰਨ ਨਾਲ ਉਹਨਾਂ ਸਹੀ ਰਾਹਾਂ ਤੇ ਨਹੀਂ ਆਉਣਾ। ਉਹਨਾਂ ਨੂੰ ਪਿਆਰ ਨਾਲ ਗਲ ਲਾ ਕੇ ਸਹੀ ਰਾਹ ਦੱਸਣਾ ਚਾਹੀਦਾ ਹੈ। ਪਿਆਰ ਤੋਂ ਉੱਤੇ ਕੋਈ ਤਾਕਤ ਨਹੀਂ ਹੁੰਦੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲੋਕਾਈ ਨੂੰ ਸਮਝਾਉਣ ਲਈ ਕਦੇ ਹਿੰਸਕ ਰਸਤਾ ਨਹੀਂ ਵਰਤਿਆ, ਸਗੋਂ ਪ੍ਰੇਮ ਨਾਲ ਹੀ ਸਭ ਨੂੰ ਸਹੀ ਰਾਹ ਦਿਖਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।